ਓਏ ਹੋਏ ਹੋਏ, ਪਾਸੇ ਪਾਸੇ ਭੱਜੇ ਭੱਜੇ। ਜਾਂ ਤਾਂ ਐਕਸੀਡੈਂਟ ਹੋਇਆ ਟਰੱਕ ਨੂੰ ਜਾਂ ਅੱਗ ਉੱਗ ਲੱਗੀ ਕਿਸੇ ਤਰੀਕੇ ਨਾਲ ਵਿਚਾਰਾ। ਅੱਜ ਉਹਨੂੰ ਊਠ ਤੇ ਝੂਟਾ ਦਵਾਈ ਦਿੱਤਾ ਲੈ। ਲਓ ਵੀ ਸਵੇਰ ਦੇ ਹੋ ਗਏ ਸਾਢੇ ਛੇ, ਨਹਾ ਧੋ ਕੇ ਰੈਡੀ ਹੋ ਗਏ। ਬਾਕੀ ਸਾਰੇ ਪਰਿਵਾਰ ਦੇ ਮੈਂਬਰ ਗਏ ਸਾਡੇ ਹੈਂ। ਗੇਟ ਨੂੰ ਲਾ ਕੇ ਲੌਕ। ਜਿਹੜੀ ਤੁਹਾਨੂੰ ਚੀਜ਼ ਦਿਖਾਉਣੀ ਹੈ ਨਾ, ਇੱਕ ਤਾਂ ਪੁਰਾਣੀਆਂ ਚੀਜ਼ਾਂ ਬਹੁਤ ਪਈਆਂ ਉੱਥੇ, ਇੱਕ ਜਿਹੜੀਆਂ ਕੱਲ੍ਹ ਝੌਂਪੜੀਆਂ ਦੇਖੀਆਂ ਸੀ ਆਪਾਂ, ਉਹ ਤੁਹਾਨੂੰ ਕੋਲੋਂ ਜਾ ਕੇ ਦਿਖਾਵਾਂਗੇ। ਤੇ ਰਾਹ 'ਚ ਕੋਈ ਹੋਰ ਚੀਜ਼ ਦੇਖਾਂਗੇ, ਜੇ ਦਿਖਾਉਣ ਜੋਗੀ ਹੋਈ ਤਾਂ ਫਿਰ ਤੁਹਾਨੂੰ ਜ਼ਰੂਰ ਦਿਖਾਵਾਂਗੇ। ਆਜੋ ਨਾਲ ਨਾਲ। ਲੈ ਵੀ ਸਵੇਰ ਦਾ ਟਾਈਮ ਤੇ ਸ਼ਾਂਤੀ ਦੀ ਸ਼ਾਂਤੀ। ਅੰਜਨੀ ਮਾਤਾ ਦੇ ਮੰਦਿਰ ਦੀ ਪਾਰਕਿੰਗ ਲਾਤੀ ਹੈ। ਤੇ ਆ ਸਾਹਮਣੇ ਅੰਜਨੀ ਮਾਤਾ ਦਾ ਮੰਦਿਰ ਹੈ, ਹਨੂਮਾਨ ਜੀ ਦੇ ਮਾਤਾ ਹਾਂ ਮਾਤਾ ਜੀ ਮੰਮਾ ਜੀ ਉਹੀ ਹੋਏ, ਉਹਨਾਂ ਦਾ ਮੰਦਿਰ ਹੈ।
ਮੰਮਾ ਜੀ।
ਇੱਥੋਂ ਪ੍ਰਸ਼ਾਦ ਲਓ ਤੇ ਅੰਦਰ ਮੱਥਾ ਟੇਕਣ ਜਾਓ। ਵੀ ਅਸੀਂ ਤੇਰੇ ਸ਼ਹਿਰ ਨੂੰ ਸਲਾਮ ਕਰ ਚੱਲੇ ਹਾਂ ਬਾਬਾ ਜੀ। ਹੈ ਆ ਗਏ ਸ਼ੇਰ ਸ਼ਨੀ ਸ਼ਨੀ ਮੰਦਰ, ਸ਼ਨੀ ਮੰਦਰ। ਮਿੱਤਰ ਪਿਆਰੇ, ਰੋਟੀ ਵਾਲੇ ਤੇ ਚਾਹ ਵਾਲੇ ਕੋਲ ਲਾ ਲਾ ਹੁਣ। ਗੱਡੀ ਵਾਲੇ ਬਾਈ ਡੀਜੇ ਵਾਲੇ ਬਾਬੂ, ਗੱਡੀ ਵਾਲੇ ਬਾਬੂ।
ਲਾ ਲਾਂਗੇ, ਲਾ ਲਾਂਗੇ।
ਹਾਂ ਤੂੰ ਆਵੇ ਇੱਕ ਇੱਕ ਆ ਖੜਾ। ਹਾਂ, ਇਹਦੇ ਚ ਫੜ ਫੜਨ ਗਏ ਸੀ ਪਿਛਲੇ ਵਾਰੀ। ਇਹਦੇ ਚ ਨਹੀਂ ਸੀ, ਹੋਰ ਸੀ ਸੀ ਉਹ ਰਾਜਪਾਲ ਤੇ ਮੈਂ ਬਾਈ। ਆ ਬੈਠੇ, ਆ ਬੈਠੇ, ਪਤਾ ਨਹੀਂ ਇੱਥੇ ਕਿ ਜਿਹੀ ਸੀ ਕਿਤੇ ਫੜਨ ਗਏ ਹੈ। ਭਾਜਾ ਭਾਈ ਓਏ। ਹਾਂ ਜੀ, ਕਨਵਾਰੀ ਪਿੰਡ। ਕੱਲ ਸਾਨੂੰ ਮੋਰ ਮਿਲੇ ਨਹੀਂ, ਅੱਜ ਮੀਂਹ ਪਏ ਤੋਂ ਬਾਹਰ ਨਿਕਲਿਆ ਤੇ ਪੈਲ ਪਾਈ ਖੜੇ ਆਏ। ਉਹ ਦੇਖ ਮਿੱਤਰ ਪਿਆਰੇ, ਕੋਠੇ ਤੇ ਨੱਚੀ ਜਾਂਦੇ ਕਿ ਨਹੀਂ? ਦੇਖ ਪੈਲ ਪਾਈ ਮੋਰ ਨੇ। ਹੈਂ, ਉਹ ਤੂੰ ਮੇਰੇ ਵਾਲੀ ਕਿਉਂ ਆਉਣਾ? ਉਹ ਭਾਈ ਮੇਰੇ ਕੋਲ ਹੈ ਨਹੀਂ ਕੁਛ ਖਾਣ ਨੂੰ, ਮੇਰੇ ਕੋਲ ਫੋਨ ਹੈ। ਹਟ ਵੇਖ ਲੈਂਦੇ ਯਾਰ, ਤੂੰ ਕੱਲੋਂ ਪਿੱਛੇ ਯਾਰ। ਸਾਰੇ ਆ ਗਏ, ਆ ਸਾਰੇ ਮੇਰੇ ਨਹੀਂ ਆ ਗਏ। ਉਹ ਪਿੱਛੇ ਖੜਾ ਇੱਕ, ਆ ਦੇਖ ਬਈ ਮੋਰ ਇੱਕ ਉਹ ਬੈਠਾ ਪਿੱਛੇ। ਵੀ ਤੁਹਾਨੂੰ ਨੇੜਿਓਂ ਦਿਖਾਵਾਂ, ਇਹ ਦੇਖ ਕੇ ਉੱਡ ਜਾਂਦੇ ਯਾਰ। ਦੇਖ ਭੱਜ ਗਿਆ। ਨੇੜੇ ਉੱਪਰ ਦਾਣਾ ਲੋਕ ਪਾਉਂਦੇ ਆ ਤੇ ਕਿੰਨੇ ਵਧੀਆ। ਇਹ ਪੁਰਾਣਾ ਮੈਨੂੰ ਲੱਗਦਾ ਕੋਈ ਪਾਣੀ ਵਾਲਾ ਇਹਨਾਂ ਨੇ ਰੱਖਿਆ ਹੋਇਆ ਸੇਵ ਕਰਕੇ ਮੀਂਹ ਦਾ, ਇੱਥੋਂ ਦੀ ਸ਼ਾਇਦ ਮੀਂਹ ਦਾ ਪਾਣੀ ਜਾਂਦਾ। ਉਹ ਭੱਜ ਗਿਆ ਦੇਖ ਕੇ। ਲਓ ਜੀ ਸਾਹਿਬ ਬਹਾਦਰ, ਰਤਨਗੜ੍ਹ ਗੇਟ ਪਹੁੰਚ ਗਏ। ਕੱਲ ਇਹੀ ਗੇਟ ਤੁਹਾਨੂੰ ਜਾਂਦੇ ਵਿਖਾਇਆ ਸੀ ਤੇ ਹੁਣ ਪਹੁੰਚ ਗਏ ਆ। ਸਾਹਮਣੇ ਦੋ ਢਾਬੇ ਆ ਤੇ ਦੋਵਾਂ ਚੋਂ ਦੇਖਦੇ ਆ ਵੀ ਕਿਹੜਾ ਆਪਣਾ ਸੈੱਟ ਬਹਿੰਦਾ। ਸੈੱਟ ਤਾਂ ਖੈਰ ਸਾਰੇ ਬਹਿ ਜਾਂਦੇ ਆ, ਪਰ ਲੋਕੇਸ਼ਨ ਕਿਹਦੀ ਚੰਗੀ ਆ ਉੱਥੇ ਜਾ ਕੇ ਦੇਖਦੇ ਆ। ਲੰਗਰ ਪਾਣੀ ਛਕ ਕੇ ਤੇ ਫਿਰ ਅੱਗੋਂ ਤੁਰਦੇ ਆ। देवियों और सज्जनों, कुर्सी की पेटी खोल दी जाए, विनायक होटल एंड रेस्टोरेंट पर ਗੱਡੀ ਰੋਕ ਦੀ ਜਾਏ।
ਆ ਕੇ ਨਾਸ਼ਤਾ ਪਾਣੀ ਕਰਨਾ ਆਪਾਂ।
ਆ ਗਏ ਸਵੇਰੇ ਸਵੇਰੇ ਰੋਟੀਆਂ ਪਾੜਨ ਨਾ। ਰੋਟੀ ਪਾਣੀ ਛਕ ਲਿਆ, ਪਰੌਂਠੇ ਛਕ ਲਿਆ ਤੇ ਹੁਣ ਚੱਲੇ ਆ ਅਗਲੇ ਸਫ਼ਰ ਵੱਲ।
ਅੰਡੇ ਅੰਡੇ ਬਾਈ।
ਆਹ ਦੇਖੋ ਵੇ, ਰਾਜਸਥਾਨ ਦੇ ਖੇਤਾਂ 'ਚ ਏਡੇ ਏਡੇ ਡਿੱਗੀਆਂ ਜਿਹੀਆਂ ਬਣੀਆਂ ਹੋਈਆਂ ਹੈਗੀਆਂ, ਇਹਨਾਂ ਦਾ ਮੀਂਹ ਦਾ ਪਾਣੀ ਇਕੱਠਾ ਹੁੰਦਾ ਇਹਦੇ ਵਿੱਚ।
ਤੇ ਕਿੱਥੇ ਆਏ ਆਏ ਕਿੱਥੇ ਆਪਾਂ ਅੱਜ?
ਆਪਾਂ ਆਏ ਆ ਇੱਥੇ ਰਾਜਸਥਾਨ।
ਹਾਂ, ਰਾਜਸਥਾਨ ਦੇ ਖੇਤਾਂ 'ਚ। ਇੱਥੇ ਹਰ ਵਾਰੀ ਖੜ ਕੇ ਜਾਂਦੇ ਹੁੰਦੇ ਆ। ਉਹ ਪਿੱਛੇ ਨਾ ਜਿੰਨੇ ਵੀ ਉਹ ਬਣੇ ਆ, ਹਰ ਵਾਰੀ ਇੱਥੇ ਆ ਕੇ ਜਾਂਦੇ ਆ। ਤੇ ਐਤਕੀ ਇਹ ਵੀ ਨਾਲ ਆਇਆ, ਸ਼ਾਇਦ ਪਿਛਲੀ ਵਾਰੀ ਵੀ ਆਇਆ ਸੀ। ਪਹਿਲਾਂ ਆਇਆ ਸੀ ਤੂੰ? ਆਇਆ ਸੀ ਉਦੋਂ? ਹਾਂ, ਇਹ ਵੀ ਆਇਆ ਸੀ।
ਇਹ ਝੌਂਪੜੀ ਬਾਈ ਯਾਰ, ਇਹਦੇ ਚ ਲੋਕੀ ਰਹਿੰਦੇ ਸੀਗੇ ਪਹਿਲਾਂ, ਤੇ ਹੁਣ ਇਹਨਾਂ ਨੇ ਮਕਾਨ ਮਕੂਨ ਬਣਾ ਲਏ ਇੱਥੇ ਦੇ।
ਰੋਕ ਹਾਂ, ਮਕਾਨ ਪੱਕੇ ਬਣਾਤੇ ਆ। ਇਹ ਦੇਖ ਵੀ ਕਿੱਡੀ ਵਧੀਆ ਬਣੀ ਆ।
ਤਾਂ
ਆਪਣੇ ਹੁਣ ਲੋਕੀ ਸ਼ੌਂਕ ਨੂੰ ਬਣਾਉਂਦੇ ਆ ਨਾ ਇਹ ਬਾਹਰ ਬਣਾਉਣ ਨੂੰ, ਜਿੱਥੇ ਉਹ ਹਾਂ ਵੀ ਇਹ ਚੌ ਇਹਨਾਂ ਦੇ ਪੱਕੇ ਘਰ ਆ ਇਹ।
ਹਾਂ, ਤੇ ਇਹਨਾਂ ਦੇ ਪੱਕੇ ਘਰ ਹੀ ਨੇ ਵਿਚਾਰਿਆਂ ਦੇ।
ਆਪਣੇ ਵਾਲੇ ਹੁਣ ਸ਼ੌਂਕ ਨੂੰ ਬਣਾਉਂਦੇ ਆ ਚਾਲੀ ਚਾਲੀ ਪੰਜਾਹ ਪੰਜਾਹ ਹਜ਼ਾਰ ਲਾ ਕੇ, ਉਹ ਬਾਹਰ ਬਹਿਣ ਨੂੰ, ਵੈਸੇ ਬਹਿਣ ਨੂੰ।
ਤੇ ਪਹਿਲਾਂ ਇੱਥੇ ਫਸਲ ਵੀ ਨਹੀਂ ਹੁੰਦੀ ਸੀ, ਹੁਣ ਨਰਮਾ ਵੀ ਹੁੰਦਾ ਹੋਵੇ, ਨਰਮਾ ਬੀਜਿਆ ਹਾਲੇ ਤੱਕ।
ਹਾਂ, ਇਹ ਹੁਣ ਤੁਹਾਨੂੰ ਪਿਛਲੇ ਇਹਨਾਂ ਨੇ ਪਿੱਛੇ ਕਣਕ ਵੀ ਬੀਜੀ ਆ, ਤੁਸੀਂ ਕਰ ਚ ਦੇਖ ਸਕਦੇ ਹੋ।
ਆਹ ਨਰਮਾ ਖੜਾ,
ਆਹ ਨਰਮੇ ਦੀਆਂ ਛਟੀਆਂ ਹਜੇ ਤੱਕ ਖੜੀਆਂ ਹੋਈਆਂ, ਇੱਥੇ ਨਰਮਾ ਵੀ ਹੋਇਆ। ਪਿਛਲੇ ਵਾਰ ਜਦੋਂ ਅਸੀਂ ਆਏ ਸੀ ਨਾ, ਉਦੋਂ ਇੱਥੇ ਗਵਾਰੀ ਤੇ ਮੂੰਗਫਲੀ ਸੀ। ਐਤਕੀ ਇਹਨਾਂ ਨੇ ਹੁਣ ਉਹ ਤਿਆਰੀ ਕਰਨੀ ਹੈ ਵੀ ਗਵਾਰੀ ਗਵੂਰੀ ਦੀ ਸਾਰੀ। ਤੇ ਮੈਂ ਕਹਿੰਦਾ ਵੀ ਆਹ ਦੇਖ, ਆਹ ਪੱਕੇ ਘਰ ਹੈ, ਇਹਨਾਂ 'ਚ ਰਹਿਣ ਦਾ ਸਕੂਨ ਕਿੰਨਾ। ਆਪਣੇ ਆਪਾਂ ਤਾਂ ਕਹਿ ਦਿੰਦੇ ਨਖਰੇ ਮਾਰਦੇ ਆ ਨਾ, ਤੇ ਆਹ ਦੇਖ ਵੀ ਇੱਥੇ ਮਤਲਬ ਕਈ ਵਾਰੀ ਬਾਰਿਸ਼ਾਂ ਦਾ ਪਾਣੀ ਵੀ ਆਵੇ ਜਾਂ ਕੁਛ ਵੀ ਹੈ, ਇਹ ਇਹਨਾਂ ਦੇ ਪੱਕੇ ਘਰ ਸੀ। ਆਪ ਵੇਖ ਕਿੱਡੇ ਸੋਹਣੇ ਬਣਾਏ ਹੋਏ ਆ ਵੀ।
ਚੋਂਦੇ ਵੀ ਨਹੀਂ ਗੇ।
ਹਾਂ, ਇਹ ਇਹ ਚਾਹੁੰਦੇ ਨਹੀਂਗੇ ਵੈਸੇ, ਇਹਨਾਂ ਨੇ ਇਸ ਤਰੀਕੇ ਨਾਲ ਬਣਾਏ ਹੁੰਦੇ ਆ। ਤੇ ਹੁਣ ਉਹਨਾਂ ਨੇ ਪੱਕੇ ਘਰ ਬਣਾ ਲਏ ਆਪਣੇ, ਚਲੋ ਰਹਿਣਾ ਸੌਖਾ ਹੋ ਗਿਆ।
ਉਧਰੋਂ ਐ ਨੇ
ਜੇ ਤੁਹਾਨੂੰ ਅੰਦਰੋਂ ਵਿਖਾਈਏ ਇਹਨੂੰ, ਤੇ ਅੰਦਰੋਂ ਇਹਨਾਂ ਨੇ ਇਸ ਟਾਈਮ ਇਸ ਘਰ 'ਚ ਆਹ ਸਮਾਨ ਰੱਖ ਛੱਡਿਆ ਆ। ਦੇਖੋ ਯਾਰ ਵੀ ਕਿੱਡੀ ਕਲਾਕਾਰੀ ਵਧੀਆ ਹੈ, ਅੰਦਰ ਚਾਦਰਾਂ ਚੂਦਰਾਂ ਲਾ ਕੇ ਨਾ ਵੀ ਪਾਣੀ ਤੋਂ ਬਚਣ ਲਈ ਕਿੱਡੀ ਸੋਹਣੀ ਬਣਾਈ ਆ। ਆਹ ਪਿੰਜਰਾ ਰੱਖ ਛੱਡਿਆ, ਸ਼ਾਇਦ ਕੋਈ ਜਾਨਵਰ ਦਾ ਹੋਵੇ। ਆ ਦੇਖੋ, ਇਹਨਾਂ ਨੇ ਆਪਣੇ ਬਣਾਉਂਦੇ ਆ ਉਹ ਤੂੜੀ ਨੂੰ ਉੱਤੋਂ ਲਿਪ ਕੇ ਰੱਖਦੇ ਆ, ਇਹਨਾਂ ਨੇ ਤੂੜੀ ਨੂੰ ਜਾਲੀ ਲਾ ਕੇ ਰੱਖੀ ਆ ਵੀ ਇਹਨਾਂ ਦੀਆਂ ਬੱਕਰੀਆਂ ਨਾ ਖੁੱਲੀਆਂ ਫਿਰਦੀਆਂ ਰਹਿੰਦੀਆਂ ਪਸ਼ੂ, ਵੀ ਇਹ ਖਾਣ ਨਾ। ਤੇ ਨਰਮੇ ਦੀਆਂ ਛਟੀਆਂ ਹਜੇ ਤੱਕ ਖੜੀਆਂ ਇਹਨਾਂ ਦੇ। ਇਹ ਖੇਤਾਂ 'ਚ ਇਹ ਵੱਟਾਂ ਨਹੀਂ ਪੈਂਦੀਆਂ, ਕਿਉਂਕਿ ਜਦੋਂ ਰੇਤ ਆ, ਰੇਤ ਫਿਰ ਮੀਂਹ ਬਾਰਿਸ਼ ਆਉਂਦੀ ਹੈ ਤਾਂ ਉਦੋਂ ਖੁਰ ਜਾਂਦੀਆਂ। ਵੈਸੇ ਵੀ ਇਹ ਫਿਰ ਤਾਰਾਂ ਲਾ ਕੇ ਰੱਖਦੇ ਆ ਇਸ ਤਰੀਕੇ ਨਾਲ, ਜਿੱਥੇ ਜਿੱਥੇ ਤਾਰ ਲੱਗੀ ਹੋਊਗੀ ਇਹ ਇੱਥੋਂ ਸਮਝ ਲਓ ਕਿ ਇਹ ਦੂਜੇ ਬੰਦੇ ਦਾ ਖੇਤ ਆ, ਕਿਸੇ ਹੋਰ ਦਾ।
ਨਾ ਕੋਈ ਖਾਲ ਹੈ ਨਾ ਕੋਈ ਹੋਰ, ਇਹ ਬਾਰਿਸ਼ ਤੇ ਹੈਗਾ ਸਾਰਾ, ਸਾਰੀ ਫਸਲ।
ਹਾਂ, ਨਾ ਕੋਈ ਖਾਲ ਹੈ ਨਾ, ਹਾਂ ਬਾਰਿਸ਼ ਤੇ ਨਿਰਭਰ ਹੈ। ਪਾਣੀ ਪੁੱਛਿਆ ਬਾਈ ਨੂੰ ਵੀ ਆ ਸੋਲਰ ਕਿੰਨੇ ਥੱਲੋਂ ਚੱਕਦੀ ਹੈ ਮੋਟਰ, ਕਹਿੰਦੇ ਬਾਈ ਚਾਰ ਸਾਢੇ ਚਾਰ ਸੌ ਫੁੱਟ ਤੋਂ ਚੱਕਦੀ ਹੈ ਥੱਲੋਂ। ਪਾਣੀ ਪੀਣ ਦਾ ਪ੍ਰਬੰਧ ਵੀ ਬਸ ਇਹੋ ਹੀ ਹੈ, ਤੇ ਬਿਜਲੀ ਦਾ ਪ੍ਰਬੰਧ ਜ਼ਰੂਰ ਹੈਗਾ ਇੱਥੇ। ਛੋਟੀ ਚੱਕੀ ਹੈ।
ਇਹ ਛੋਟੀ ਚੱਕੀ ਹੈ, ਇੱਕ ਦੋ ਜਣੇ ਹੁੰਦੇ ਨੇ, ਚੱਕੀਆਂ ਨੇ ਦੂਰ ਪੈਂਦੇ ਨੇ, ਸ਼ਹਿਰ ਦੂਰ ਨੇ,
ਹਾਂ ਹਾਂ ਹਾਂ, ਸ਼ਹਿਰ ਦੂਰ ਆ ਵੀ ਚੱਕੀਆਂ ਦੂਰ ਆ, ਇਹਨਾਂ ਨੇ ਫਿਰ ਇਦਾਂ ਤਰ੍ਹਾਂ ਦੀਆਂ ਛੋਟੀਆਂ ਛੋਟੀਆਂ ਚੱਕੀਆਂ ਲੱਗੀਆਂ ਨੀ।
ਘਰੇ ਹੀ ਘਰੇ ਲਾ ਰੱਖੀਆਂ ਇਹਨਾਂ ਨੇ।
ਹਾਂ, ਜਿਹੜਾ ਰਾਜਸਥਾਨ ਦਾ ਜਿਹਨੂੰ ਜਹਾਜ਼ ਕਹਿ ਦਿੰਦੇ ਆ ਨਾ, ਉਹ ਆ ਚੱਲਿਆ। ਲੈਣਾ ਝੋਟਾ ਸੀ ਇਹਦੇ ਤੇ, ਪਰ ਉਹ ਗੱਡੀ ਪਾਈ ਫਿਰਦਾ ਮਗਰ, ਤੇ ਖੇਤ ਖੂਤ ਚੱਲਿਆ ਕਿਤੇ, ਬਾਹਰ ਚੱਲਿਆ ਖੇਤੋਂ ਤੇ ਰੁਕ ਗਿਆ ਉਹ ਸਾਨੂੰ ਦੇਖ ਕੇ ਹੀ ਹੱਥ ਮਾਰਿਆ ਨੂੰ ਰੁਕ।
ਖੇਤ ਚੱਲਿਆ ਵਿਚਾਰਾ ਪਾਣੀ
ਸਾਡੇ ਛੋਟੇ ਡੌਨ ਦੀ ਨਾ ਇੱਛਾ ਸੀ ਕਿ ਵੀ ਮੈਂ ਊਠ ਤੇ ਝੂਟਾ ਲੈਣਾ, ਅੱਜ ਉਹਨੂੰ ਊਠ ਤੇ ਝੂਟਾ ਦਵਾਈ ਦਿੱਤਾ। ਲੈ ਡਰ ਤਾਂ ਨਹੀਂ ਲੱਗਦਾ ਨਾ? ਐਵੇਂ ਕਹਿੰਦਾ ਸੀ ਮੈਨੂੰ ਡਰ ਲੱਗਦਾ। ਕਿਉਂ ਬਾਊ ਜੀ?
ਹੂੰ
ਇਹ ਕਹਿੰਦਾ ਸੀ ਮੈਂ ਮੈਨੂੰ ਡਰ ਲੱਗੂਗਾ। ਮੈਂ ਕਿਹਾ ਤੈਨੂੰ ਡਰ ਨਹੀਂ ਲੱਗਦਾ। ਆ ਬੈਠਾ ਚੜਿਆ ਹੁਣ, ਠੀਕ ਆ। ਚੱਲ ਵੀ ਬਾਪੂ ਤੋਰ ਲੋ, ਤੋਰ ਲੋ ਮਾੜਾ ਜਿਹਾ, ਹੱਥ ਪਾ ਲਈ ਚੰਗਾ ਕੁੱਟ ਕੇ।
ਕਰੂੰ ਬੈਠ ਰਹੀ ਤੂੰ।
डरे तो बनी नहीं।
ਨਹੀਂ ਨਹੀਂ, ਡਰਦਾ ਨਹੀਂ, ਇਹ ਨਹੀਂ ਡਰਦਾ, ਇਹ ਨਹੀਂ ਡਰਦਾ।
कट रही आप
ਮੁੰਗੜੀ ਇੱਧਰ ਵੇਖੀ, ਤੇਰੀ ਵੀਡੀਓ ਬਣੀ ਜਾਂਦੀ ਆ, ਐਂ ਕਰ ਦੇ।
ऊंचो राख बुकर।
ਹਾਂ ਲੈ ਵੀ, ਉਹ ਤੇਥੋਂ ਡਰਦਾ ਤੁਰਦਾ ਨਹੀਂ, ਉੱਠ ਨਹੀਂ ਤੁਰਦਾ ਤੇਥੋਂ ਡਰਦਾ। ਆ ਚੱਲਿਆ, ਆ ਚੱਲਿਆ ਸਾਡਾ ਬੁੰਗੜ। ਇਹ ਨਹੀਂ ਡਰਦਾ। ਵੇ ਡਰਦਾ ਕਿਤੇ? ਸਾਰੇ ਕਹਿੰਦੇ ਡਰਦਾ ਡਰਦਾ। ਬਸ ਚੱਲ ਵੀ ਚੱਲ, ਲਾ ਲੈਨੇ ਤੈਨੂੰ ਹੁਣ, ਬਾਪੂ ਲਾ ਲੂਗਾ ਤੈਨੂੰ। ਕਿਉਂ ਬਾਈ, ਆਪਾਂ ਕਹਿੰਦੇ ਸੀ ਇਹ ਡਰੂਗਾ ਡਰੂਗਾ।
ਫੇਰ ਵੇਖ ਗੱਡਿਆਂ ਦੇ, ਫੇਰ ਵੇਖ
ਟਾਇਰ ਵੇਖ ਵੀ, ਟਾਇਰ ਕਾਹਦੇ ਆ ਬਾਈ ਇਹ? ਟਰੱਕ ਟਰੁੱਕ ਦੇ ਟਾਇਰ ਹੈਗੇ, ਟਰੱਕ ਦੇ ਟਾਇਰ ਹੈ ਨੀ?
ਟਰੱਕ ਤੇ ਟਾਇਰ ਹੈ।
ਹਾਂ, ਆ ਜਾਂ ਤਾਂ ਐਕਸੀਡੈਂਟ ਹੋਇਆ ਟਰੱਕ ਨੂੰ ਜਾਂ ਅੱਗ ਉੱਗ ਲੱਗੀ ਕਿਸੇ ਤਰੀਕੇ ਨਾਲ ਵਿਚਾਰਾ।
ਅਭੀ ਵੀ ਜੀਜੇ ਕੋ ਕਣਕ ਵਧੀਆ ਹੋ ਜੇ ਅਠਾ ਹੈ ਯਾਰ। ਅਬ ਕਣਕ ਕੀ ਰੋਟੀ ਖਾਓ, ਪਹਿਲਾਂ ਬਾਜਰੋ ਖਾਂਦਾ ਸੀ, ਬਾਰਾਂ ਮਹੀਨੇ ਬਾਜਰੋ ਖਾਂਦਾ ਪਹਿਲਾਂ।
ਬਾਜਰੇ ਦੀ ਰੋਟੀ
ਬਾਜਰੋ तो फिर गर्म हुआ है गर्मी में,
गर्मी में खत्म गर्मी में
ਸਰਦੀ 'ਚ ਤਾਕਤਵਰ ਹੁੰਦਾ ਨੀ, ਤਾਕਤਵਰ ਹੁੰਦਾ ਨਾ ਬਾਪੂ ਬਾਜਰਾ।
गर्मी में ਕਣਕ ਬਾਜਰਾ ਤਾਕਤਵਰ ਹੁੰਦਾ।
तक
ਜੇ ਹੁਣ ਲਿਜਾਣਾ ਹੋਵੇ ਬਾਜਰਾ ਮਿਲ ਜੂਗਾ?
बाजरा मिल तो जाता पहली करें तो
ਅੱਛਾ, ਅਸੀਂ
कदी अंता जाता
ਫੋਨ ਫਾਨ ਫੋਨ ਫਾਨ ਰੱਖੋ ਤੇ ਫੋਨ ਫਾਨ ਰੱਖੋ,
ਇੱਥੇ ਆ ਕੇ ਬੜਾ ਜਾਂਦੇ ਹੁੰਦੇ ਹਰ ਵਾਰੀ। ਫੋਨ ਫਾਨ ਹੈ ਕਿ ਜਾਂ ਨੈਟ ਨੈਟ ਨੂਟ ਚੱਲਦਾ? ਉਹ ਨੈਟ ਨਹੀਂ ਚੱਲਦਾ ਨੀ,
नेट लो
ਕੀਪੈਡ ਫੋਨ ਰੱਖੋ ਹੈ,
सिद्धो
ਸਿੰਪਲ ਫੋਨ। ਜੋ ਬੱਚੇ ਜੋ ਬੱਚੇ ਅੱਜ ਕੱਲ੍ਹ ਦੇ
ਸਿੰਪਲ ਫੋਨ ਰੱਖਦੇ ਆ, ਨੈਟ ਵਾਲਾ ਫੋਨ ਪਤਾ ਹੀ ਨਹੀਂ ਇਹਨਾਂ ਨੂੰ।
बच्चे जके रख
ਬੱਚੇ ਰੱਖਦੇ ਹੋ ਨੈਟ ਵਾਲਾ ਫੋਨ? ਅੱਛਾ ਅੱਛਾ, ਤੋ ਇਹ ਹਸਪਤਾਲ ਬਹੁਤ ਕਮ ਹੈ ਨਾ ਇੱਧਰ, ਹਸਪਤਾਲ ਕੀ ਜ਼ਰੂਰਤ ਨਹੀਂ ਪੈਂਦੀ ਹੈ ਨੀ?
ਹਸਪਤਾਲ ਹਸਪਤਾਲ ਕੋ ਨਹੀਂ ਅੜਾ
ਸਾਡੇ ਤਾਂ ਲੋਕ ਬਿਮਾਰ ਹੀ ਬੜੇ ਹੁੰਦੇ ਆ ਜ਼ਹਿਰ ਖਾ ਖਾ ਕੇ। ਇੱਕ ਹਸਪਤਾਲ ਤੇ ਇੱਕ ਉਹ ਆਈਲੈਟਸ ਵਾਲੇ ਸੈਂਟਰ, ਕੋਈ ਵੀ ਨਹੀਂ
ਜਿਹੜਾ ਉੱਥੇ ਸਪਰੇਅ ਸਪਰੇ ਕੀਤੀ ਕਰੋ ਕਣਕ ਮੈਂ
कणक में ज्यादा
ਕਰੋ ਖਾਤ।
ਨਹੀਂ ਕਰਦੇ ਨੀ।
खाद आ अपनी आ देसी खाद आ जगह
ਅੱਛਾ, ਰੂੜੀ ਪਾਉਂਦੇ ਆ ਸਿਰਫ ਨਾ ਨਹੀਂ ਪਾਉਂਦੇ।
ਅੱਛਾ ਅੱਛਾ, ਦੂ, ਦੂਸਰੀ ਨਹੀਂ ਪਾਉਂਦੇ, ਦੂਸਰੀ ਦੇ ਨਹੀਂ ਪਾਉਂਦੇ, ਕਮ ਗੇਰਾ है।
कम कम गिरा आप
तो कਣਕ कितनी निकल आती है यहाँ से?
अठ आठ है नौ कुंटल
आठ नौ क्विंटल
ਅੱਠ ਨੌ ਕੁਇੰਟਲ ਵਿੱਘਾ ਕੀ
छह की बीघे छह किया गया सात किया गया आठ किया गया
बिघे की। ਠੀਕ ਠੀਕ, ਵਧੀਆ ਵਧੀਆ ਹੈ।
ਫੇਰ ਤਾਂ ਵਧੀਆ, ਅੱਠ ਨੌ ਕੁਇੰਟਲ ਵਿੱਘਾ ਕੀ ਨਹੀਂ, ਵਧੀਆ ਕਣਕ। ਫਿਰ ਇਹ ਖਾਦ ਸਪਰੇ ਘੱਟ ਪਾਉਂਦੇ ਆ, ਜੇ ਖਿੱਚ ਕੇ ਪਾਵੇ ਤਾਂ ਉਹ ਵੀ ਝਾੜ ਵਧੀਆ ਕੱਢੂ।
ਹਾਂ ਹੈ ਵੀ ਵਧੀਆ।
सरसों पाँच की छह
ਅੱਛਾ ਅੱਛਾ, ਸਰਸੋਂ। ਚਲੋ, ਅਸੀਂ ਹਰ ਵਾਰ ਇੱਥੇ ਆ ਕੇ ਜਾਂਦੇ ਜਦੋਂ ਵੀ ਆਈਦਾ ਨਾ, ਇੱਥੇ ਰੁਕ ਕੇ ਜਾਈਦਾ ਹੁੰਦਾ।
ਇਹਨਾਂ ਕੋਲ ਆ ਕੇ ਜਾਂਦੇ
ਉਹ ਤੁਹਾਡੇ ਅੱਗੇ ਵਾਲੇ ਘਰ, ਉਹ ਵਾਲੇ ਅੱਗੇ ਵਾਲੇ ਆਪਣੇ ਘਰ, ਉਹ ਮਕਾਨ ਅੱਗੇ ਵਾਲੇ ਹੈਗੇ?
आप आगे रह क्यों।
ਅੱਛਾ, ਉਹ ਦੂਸਰੀ ਸਾਈਡ ਇੱਧਰ।
हाँ
ਅਬ ਇਹਨੂੰ ਖੇਤ ਮੋਇਆ ਉਥੇ
ਠੀਕ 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 ਹੈ।
ना गांव है
ਅੱਛਾ,
ਉਹ ਗਾਮ ਕਿਸ ਹੈ।
गांव मंगस हम्म वो सीधो गांव जा है
ਉਹ ਪਿੰਡ ਹੈ ਕਿ ਕਿੰਨੇ ਕੁ ਘਰ ਹੈ? ਅੱਛਾ, ਤੇ ਰਸਤਾ ਤਾਂ ਹੈ ਨਹੀਂ ਕੋਈ?
रस्तो है
ਨਹੀਂ ਅੱਗੇ ਤਾਂ ਉਹ ਨਹੀਂ ਗਾ ਫਸ।
ਅੱਛਾ, ਪਿੰਡਾਂ ਨੂੰ ਕੱਚੇ ਰਸਤੇ ਜਾਂਦੇ ਆ ਇਹਨਾਂ ਦੇ ਪੱਕੇ।
कच्चा है
ਅੱਛਾ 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 ਅੱਛਾ,
कच्चा
ਅੱਗੇ ਪਿੰਡਾਂ ਕਿੰਨੇ ਘਰ ਮੰਗਾ ਸਰ ਚ?
मांगासर में आप बस
ਹਾਂਜੀ,
ਬਸ ਆਹੀ ਦਸ ਬਾਰਾਂ ਘਰ ਹੋਣਗੇ ਨਹੀਂ ਕਿ ਜ਼ਿਆਦਾ?
नहीं नहीं चार साढ़े चार
ਅੱਛਾ ਅੱਛਾ, ਚਾਰ ਸਾਢੇ ਚਾਰ ਸੌ।
ਚੱਲ ਕੇ ਆਈਏ ਮੰਗਾ ਸਰ।
ਕਿੰਨੇ ਕਿਲੋਮੀਟਰ ਹੈ ਇੱਥੋਂ ਬਾਪੂ ਮੰਗਸਰ?
अठू दो कोस है, चार किलोमीटर।
ਚਾਰ ਕਿਲੋਮੀਟਰ।
अटकी ना आ जाओ तो जाओ।
ਇਹ ਰਸਤਾ ਨਹੀਂ ਜਾਣਾ, ਕੱਚਾ ਹੈ।
कच्चो है, अटकी रोड जाए असल।
ਹਾਂ, ਨਹੀਂ ਜਾਂਦੇ ਆ ਪੱਕੇ ਰਸਤੇ।
अच्छा। नहीं थे तो वो मतलब ट्रैक्टर पर बड़े खेत गया मांगा सर जमीन है सारी।
मांगा से जमीन अठड़े।
ਲਾ ਸਰ ਆਉਣ ਵੇਲੇ ਨਾ ਸਰਦਾਰ ਸ਼ਹਿਰ ਤੋਂ ਪਹਿਲਾਂ ਨਾ ਸਾਰਾ ਹੀ ਮੱਚ ਗਿਆ। ਉਹ ਦੇਖ, ਸਾਰਾ A to Z ਮੱਚਿਆ ਪਿਆ, ਕਾਲਾ ਹੋ ਗਿਆ। ਟਾਇਰ ਟੂਰ ਵੀ ਸਾਰੇ ਮੱਚ ਗਏ ਆ। ਉਹ ਟਾਇਰਾਂ ਚੋਂ ਸਾਰੀਆਂ ਤਾਰਾਂ ਨਿਕਲ ਆਈਆਂ। ਬਾਕੀ ਤਾਂ ਰੱਬ ਦੇ ਰੰਗ ਹੈ, ਆਪ ਦਾ ਜਿੰਨਾ ਹੋ ਸਕੇ ਡਰਾਈਵਰ ਵੀਰੋ ਧਿਆਨ ਰੱਖਿਆ ਕਰੋ।